ਮਹਿਫਿਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਪੰਜਾਬੀ ਦੇ ਬਹੁਤ ਹੀ ਮਸ਼ਹੂਰ ਨਾਵਲਕਾਰ ਨਾਨਕ ਸਿੰਘ ਦੁਆਰਾ ਲਿਖਿਆ ਇੱਕ ਬਹੁਤ ਹੀ ਪ੍ਰਸਿੱਧ ਨਾਵਲ ਪਵਿੱਤਰ ਪਾਪੀ ਆਪਾਂ ਤੁਹਾਡੇ ਨਾਲ ਲੈ ਕੇ ਹਾਜ਼ਰ ਹੁੰਦੇ ਹਾਂ, ਜਿਸ ਦੇ ਸੋਲਾਂ ਭਾਗ ਆਪਾਂ ਆਪਣੇ ਚੈਨਲ ਤੇ ਅਪਲੋਡ ਕਰ ਚੁੱਕੇ ਹਾਂ, ਜਿਨ੍ਹਾਂ ਨੂੰ ਤੁਸੀਂ ਉੱਥੇ ਜਾ ਕੇ ਸੁਣ ਸਕਦੇ ਹੋ। ਜਿਹੜੇ ਜਿਹੜੇ ਦੋਸਤ ਇਸ ਵੀਡੀਓ ਨੂੰ ਦੇਖ ਰਹੇ ਹੁੰਦੇ ਆ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਔਰ ਜਿਹੜੇ ਦੋਸਤ ਇਸ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਜੋ ਭਵਿੱਖ ਦੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਪਿਛਲੇ ਭਾਗ ਦੇ ਵਿੱਚ ਆਪਾਂ ਸੁਣਿਆ ਸੀ ਕਿ ਵੀਨਾ ਦੇ ਵਿਆਹ ਤੋਂ ਤੀਜੇ ਦਿਨ ਬਾਅਦ ਕੇਦਾਰ ਦੁਕਾਨ ਤੇ ਜਾਂਦਾ ਹੈ ਅਤੇ ਸੇਠ ਉਸ ਨੂੰ ਪੰਦਰਾਂ ਸੌ ਰੁਪਏ ਲਿਜਾ ਕੇ ਬੈਂਕ ਤੋਂ ਘੜੀਆਂ ਦਾ ਪਾਰਸਲ ਲੈ ਕੇ ਆਉਣ ਲਈ ਕਹਿੰਦਾ ਹੈ, ਪਰ ਉਹ ਪੈਸੇ ਉਹ ਪੰਨਾ ਲਾਲ ਦਾ ਕਰਜ਼ਾ ਉਤਾਰਨ ਵਿੱਚ ਖਰਚ ਕਰ ਦਿੰਦਾ ਹੈ ਅਤੇ ਆਪ ਚਾਬੀਆਂ ਤੇ ਚਿੱਠੀ ਸੇਠ ਨੂੰ ਦੇਣ ਲਈ ਬਸੰਤ ਨੂੰ ਕਹਿ ਕੇ ਉੱਥੋਂ ਖਿਸਕਣ ਦੀ ਕਰਦਾ ਹੈ ਤੇ ਇਸ ਦੇ ਨਾਲ ਹੀ ਸ਼ੁਰੂ ਹੁੰਦਾ ਹੈ ਭਾਗ ਸਤਾਰਵਾਂ। ਵੀਨਾ ਸਹੁਰੇ ਚਲੀ ਗਈ। ਵਿਆਹ ਅੱਛੀ ਖਾਸੀ ਰੌਣਕ ਨਾਲ ਹੋਇਆ। ਦੇਣ ਦੀਵਾਨ ਦੇ ਕੰਮ ਵਿੱਚ ਮਾਇਆ ਨੇ ਕੋਈ ਕਸਰ ਨਹੀਂ ਰੱਖੀ, ਸਭ ਕੁਝ ਚੰਗਾ ਕਰ ਛੱਡਿਆ। ਕੁੜਮਾਂ ਦੀ ਆਸ ਨਾਲੋਂ ਜੇ ਉਹ ਵਧੀਕ ਨਹੀਂ ਦੇ ਸਕੀ ਤਾਂ ਘੱਟ ਵੀ ਨਹੀਂ ਦਿੱਤਾ। ਉਸ ਦੀ ਛਾਤੀ ਤੋਂ ਇੱਕ ਭਾਰੀ ਬੋਝ ਉਤਰ ਗਿਆ। ਵਿਚਾਰੀ ਨੂੰ ਸੁੱਖ ਦਾ ਸਾਹ ਆਉਣ ਹੀ ਲੱਗਾ ਸੀ ਕਿ ਇੱਕ ਆਫਤ ਉਸ ਦੇ ਸਿਰ ਤੇ ਹੋਰ ਆਣ ਟੁੱਟੀ, ਜਿਸ ਦਾ ਉਸ ਨੂੰ ਚਿੱਤ ਚੇਤਾ ਵੀ ਨਹੀਂ ਸੀ। ਐਨ ਵੇਲੇ ਸਿਰ ਕੇਦਾਰ ਦੇ ਬੌੜ ਪੈਣ ਨਾਲ ਉਸ ਦੇ ਸਿਰੋਂ ਇਹ ਬਲਾ ਵੀ ਹਾਲ ਦੀ ਘੜੀ ਟਾਲੀ ਗਈ। ਭਲਕੇ ਕਚਹਿਰੀ ਜਾ ਕੇ ਉਸਨੇ ਮਕਾਨ ਦਾ ਰਹਿਨਾਮਾ ਤਸਦੀਕ ਕਰਾ ਦੇਣਾ ਤੇ ਬਸ। ਕੇਦਾਰ ਦੇ ਅਹਿਸਾਨਾਂ ਦਾ ਬੋਝ ਅੱਗੇ ਹੀ ਉਸ ਦੇ ਸਿਰ ਤੇ ਕੁਝ ਘੱਟ ਨਹੀਂ ਸੀ। ਜੇ ਉਹ ਅੱਠ ਸੌ ਦੀ ਇੱਕ ਮੁੱਠ ਰਕਮ ਲਿਆ ਕੇ ਨਾ ਦਿੰਦਾ ਤਾਂ ਵਿਆਹ ਦੀ ਮੁਹਿੰਮ ਕਿੱਥੋਂ ਫਤਿਹ ਹੋਣੀ ਸੀ, ਤੇ ਉੱਪਰੋਂ ਇਹ ਦੂਸਰਾ ਉਪਕਾਰ, ਪੂਰੇ ਪੰਦਰਾਂ ਸੌ ਦੀ ਰਕਮ। ਮਾਇਆ ਉਸ ਦੀ ਅਹਿਸਾਨਮੰਦੀ ਹੇਠ ਸਾਰੀ ਦੀ ਸਾਰੀ ਦੱਬੀ ਗਈ। ਉਸ ਦਾ ਰੋਮ ਰੋਮ ਕੇਦਾਰ ਨੂੰ ਅਸੀਸਾਂ ਦੇ ਰਿਹਾ ਸੀ। ਮਾਇਆ ਨੂੰ ਕੇਦਾਰ ਉੱਤੇ ਇਸ ਗੱਲ ਦਾ ਬਹੁਤ ਭਾਰੀ ਗਿਲਾ ਸੀ, ਸਾਰੀ ਉਮਰ ਦਾ ਗਿਲਾ ਕਿ ਵਿਆਹ ਦੇ ਮੌਕੇ ਉਹ ਪਤਾ ਨਹੀਂ ਕਿੱਥੇ ਚਲਾ ਗਿਆ ਸੀ। ਅਜਿਹੇ ਵੇਲੇ ਜਦ ਕਿ ਉਸ ਦਾ ਪਤੀ ਵੀ ਘਰ ਵਿੱਚ ਮੌਜੂਦ ਨਹੀਂ ਸੀ ਤੇ ਜੋ ਕੁਝ ਸੀ ਕੇਦਾਰ ਹੀ ਸੀ। ਕੇਦਾਰ ਦਾ ਦੋ ਦਿਨ ਤੇ ਦੋ ਰਾਤਾਂ ਸ਼ਕਲ ਨਾ ਵਿਖਾਣਾ ਉਸ ਲਈ ਬੜੇ ਅਫਸੋਸ ਵਾਲੀ ਗੱਲ ਸੀ। ਇਦੋਂ ਵੀ ਵੱਡਾ ਦੁੱਖ ਉਸ ਨੂੰ ਇਸ ਗੱਲ ਦਾ ਸੀ ਕਿ ਕਿਸ ਤਰ੍ਹਾਂ ਡੋਲੀ ਚੜ੍ਹਦਿਆਂ ਤੱਕ ਵਿਚਾਰੀ ਵੀਨਾ ਕੇਦਾਰ ਕੇਦਾਰ ਕੂਕਦੀ ਰਹੀ। ਜਿਸ ਵੇਲੇ ਕੇਦਾਰ ਨੇ ਮੁੰਸ਼ੀ ਨੂੰ ਸੌ ਸੌ ਦੇ ਪੰਦਰਾਂ ਨੋਟ ਫੜਾਏ ਤੇ ਇਹਨਾਂ ਬਾਬਤ ਕੁਝ ਪੁੱਛਣ ਤੋਂ ਉਸਨੇ ਸਹੁੰ ਪਾ ਕੇ ਮਾਇਆ ਨੂੰ ਮਨ੍ਹਾ ਕਰ ਦਿੱਤਾ ਤਾਂ ਮਾਇਆ ਨੂੰ ਡਰ ਜਿਹਾ ਮਹਿਸੂਸ ਹੋਣ ਲੱਗਾ, ਮਤੇ ਇਹ ਰੁਪਏ ਦੁਕਾਨ ਦੇ ਹੋਣ ਤੇ ਜੇ ਇਸਨੇ ਦੁਕਾਨ ਤੋਂ ਕਿਸੇ ਕੰਮ ਲਈ ਲਿਆਂਦੇ ਨੇ ਤਾਂ ਮਾਲਕ ਨੂੰ ਕੀ ਜਵਾਬ ਦੇਵੇਗਾ। ਪਰ ਕੇਦਾਰ ਦੀ ਪਾਈ ਹੋਈ ਸਹੁੰ ਦੀ ਫੌਲਾਦੀ ਕੰਧ ਨੂੰ ਉਹ ਤੋੜ ਨਾ ਸਕੀ। ਜਦ ਮੁੰਸ਼ੀ ਭਲਕੇ ਆਉਣ ਦਾ ਇਕਰਾਰ ਕਰਕੇ ਤੇ ਰੁਪਏ ਲੈ ਕੇ ਚਲਾ ਗਿਆ ਤਾਂ ਕੇਦਾਰ ਕੁਝ ਘਬਰਾਇਆ ਜਿਹਾ ਮੁੜ ਉਸ ਪਾਸ ਆਇਆ ਤਾਂ ਉਹ ਪੁੱਛਣ ਲੱਗੀ, ਕੇਦਾਰ, ਅੱਛਾ ਇਹ ਦੱਸ, ਤੂੰ ਰਿਹਾ ਕਿੱਥੇ ਦੋ ਦਿਨ? ਕੇਦਾਰ ਨੇ ਕੋਈ ਉੱਤਰ ਨਾ ਦਿੱਤਾ। ਮਾਇਆ ਕਹਿੰਦੀ ਗਈ, ਤੈਨੂੰ ਇਤਨਾ ਤੇ ਸੋਚਣਾ ਚਾਹੀਦਾ ਸੀ ਭਈ ਵੀਨਾ ਤੇਰੇ ਨਾਲ ਕਿੰਨਾ ਮੋਹ ਕਰਦੀ ਸੀ। ਡੋਲੀ ਤੁਰਨ ਤੀਕ ਵਿਚਾਰੀ ਤਰਸਦੀ ਰਹੀ ਤੈਨੂੰ ਵੇਖਣ ਲਈ। ਇਸ ਤਰ੍ਹਾਂ ਵੀ ਕੋਈ ਕਰਦਾ ਵੇ? ਕੇਦਾਰ ਖੁਸ਼ਕ ਹੋਠਾਂ ਉੱਤੇ ਜੀਭ ਫੇਰਦਾ ਹੋਇਆ ਬੋਲਿਆ।
ਕੀ ਦੱਸਾਂ ਬੇਜੀ, ਕੰਮ ਹੀ ਇਹੋ ਜਿਹਾ ਪੈ ਗਿਆ ਸੀ। ਚੁੱਲ੍ਹੇ 'ਚ ਪੈ ਗਏ ਕੰਮ। ਕੁੜੀ ਵਿਚਾਰੀ ਰੋ ਰੋ ਕੇ ਫਾਵੀ ਹੋ ਗਈ ਤੇ ਇਸ ਨੂੰ ਬਸ ਕੰਮਾਂ ਦੀ ਪਈ ਹੋਈ ਹੈ। ਪੁੱਛ ਵਿੱਦੋ ਕੋਲੋਂ ਜਾਂ ਬਸੰਤ ਕੋਲੋਂ ਕਿਸ ਤਰ੍ਹਾਂ ਬਿਤਾਏ ਸਨ ਉਸਨੇ ਦੋ ਦਿਨ ਤੇ ਦੋ ਰਾਤਾਂ। ਝੱਟ ਕੁ ਹੋਵੇ ਤੇ ਆਖੇ, ਬੇਜੀ ਭੇਜੋ ਨਾ ਬਸੰਤ ਨੂੰ, ਭਰਾ ਹੋਰਾਂ ਨੂੰ ਢੂੰਡ ਲਿਆਵੇ। ਕਦੀ ਵਿੱਦੋ ਦੀਆਂ ਮਿੰਨਤਾਂ ਕਰੇ। ਵਿਚਾਰਿਆਂ ਬਾਲਾਂ ਦੀਆਂ ਲੱਤਾਂ ਰਹਿ ਗਈਆਂ ਭੱਜ ਭੱਜ ਕੇ, ਪਰ ਕੇਦਾਰ ਹੋਰੀਂ ਖਬਰੇ ਕਿਹੜੀ ਕੁੰਦਰੀ ਵੜੇ ਹੋਏ ਸਨ। ਐ ਲੈ ਫੜ, ਕਹਿ ਕੇ ਮਾਇਆ ਜਾਲੇ ਵਿੱਚੋਂ ਇੱਕ ਅੱਧੇ ਕੁ ਕਾਰਡ ਜਿੱਡੀ ਬਿਨਾਂ ਗੱਤਿਓਂ ਤਸਵੀਰ ਚੁੱਕ ਕੇ ਉਸ ਨੂੰ ਫੜਾਉਂਦੀ ਹੋਈ ਬੋਲੀ। ਆਖਣ ਲੱਗੀ, ਬੇਜੀ ਇਹ ਨਿਸ਼ਾਨੀ ਭਰਾ ਜੀ ਨੂੰ ਦੇ ਦੇਣੀ। ਕੇਦਾਰ ਨੇ ਤਸਵੀਰ ਫੜ ਲਈ। ਨਿੱਕੀ ਜਿਹੀ ਦਸਾਂ ਗਿਆਰਾਂ ਵਰ੍ਹਿਆਂ ਦੀ ਬਾਲੜੀ, ਜਿਸ ਦੀਆਂ ਦੋ ਗੁੱਤਾਂ ਉੱਤੇ ਲਾਲ ਰਿਬਨ ਬੱਧੇ ਹੋਏ ਸਨ, ਅਸਲੋਂ ਹੀ ਦੰਦ ਖੰਡ ਦੀ ਗੁੱਡੀ ਜਿਹੀ ਜਾਪਦੀ ਸੀ। ਤਸਵੀਰ ਫੜਨ ਲੱਗਿਆਂ ਕੇਦਾਰ ਦੇ ਹੱਥ ਕੰਬ ਰਹੇ ਸਨ। ਉਸ ਦੀਆਂ ਅੱਖਾਂ ਵਿੱਚ ਅਰਮਾਨ ਦੇ ਅੱਥਰੂ ਸਨ। ਉਹ ਇਸ ਵੇਲੇ ਆਪਣੀ ਗਲਤੀ ਉੱਤੇ ਸਖਤ ਪਛਤਾ ਰਿਹਾ ਸੀ। ਉਸ ਦਾ ਦਿਲ ਉਸ ਨੂੰ ਲਾਹਨਤਾਂ ਪਾ ਰਿਹਾ ਸੀ। ਜ਼ਾਲਮਾ, ਕਿਤਨੀ ਬੇਦਰਦੀ! ਬਾਲੜੀ ਦੇ ਨਾਜ਼ੁਕ ਦਿਲ ਉੱਤੇ ਤੂੰ ਇੰਨੀ ਸੱਟ ਲਾਈ। ਜਾਣ ਲੱਗੀ ਨੂੰ ਇੱਕ ਵਾਰੀ ਮਿਲ ਲੈਂਦਿਓ ਤਾਂ ਕੀ ਜਾਂਦਾ ਸੀ? ਬੇਜੀ, ਕੇਦਾਰ ਨੇ ਜਿਵੇਂ ਕਿਸੇ ਨਵੀਂ ਗੱਲ ਦਾ ਮੁੱਢ ਬੰਨ੍ਹਣਾ ਹੁੰਦਾ ਹੈ, ਮਾਇਆ ਨੂੰ ਕਿਹਾ, ਮੇਰੀ ਸਿਹਤ ਖਰਾਬ ਹੁੰਦੀ ਜਾਂਦੀ ਹੈ ਦਿਨੋਂ ਦਿਨ। ਇਹ ਤੇ ਦਿਸਦਾ ਹੀ ਪਿਆ ਵੇ। ਮੈਂ ਤੈਨੂੰ ਕਈ ਵਾਰੀ ਆਖ ਨਹੀਂ ਚੁੱਕੀ ਕਿਸੇ ਸਿਆਣੇ ਨੂੰ ਹੱਥ ਵਿਖਾ, ਪਰ ਤੂੰ ਤੇ ਗੱਲਾਂ ਵਿੱਚ ਹੀ ਟਾਲ ਛੱਡਣਾ ਵੇ। ਮੈਂ ਇੱਕ ਡਾਕਟਰ ਨੂੰ ਹੱਥ ਵਿਖਾਇਆ ਸੀ। ਫਿਰ ਕੀ ਕਿਹਾ ਸੀ ਉਸਨੇ? ਉਹ ਕਹਿੰਦਾ ਸੀ ਹੋਰ ਕੋਈ ਨੁਕਸ ਨਹੀਂ, ਤੈਨੂੰ ਉੱਥੋਂ ਦਾ ਪਾਣੀ ਨਹੀਂ ਸੁਖਾਇਆ। ਪਾਣੀ ਨਹੀਂ ਸੁਖਾਇਆ? ਨਹੀਂ। ਫੇਰ? ਡਾਕਟਰ ਨੇ ਕਿਹਾ ਤੈਨੂੰ ਹਵਾ ਪਾਣੀ ਦੀ ਬਦਲੀ ਲਈ ਕਿਸੇ ਪਹਾੜ ਤੇ ਚਲੇ ਜਾਣਾ ਚਾਹੀਦਾ ਵੇ। ਮਾਇਆ ਸੋਚੀਂ ਪੈ ਗਈ। ਜਿਸ ਤਰ੍ਹਾਂ ਦੀ ਕੇਦਾਰ ਦੀ ਸਾਂਝ ਇਸ ਘਰ ਨਾਲ ਪੈਦਾ ਹੋ ਗਈ ਸੀ, ਮਾਇਆ ਲਈ ਉਸ ਪਾਸੋਂ ਇੱਕ ਦਿਨ ਲਈ ਵੀ ਵਿਛੜਨਾ ਔਖਾ ਸੀ। ਉਸ ਨੂੰ ਇਸ ਤਰ੍ਹਾਂ ਫਿਕਰ ਵਿੱਚ ਡੁੱਬੀ ਵੇਖ ਕੇ ਕੇਦਾਰ ਬੋਲਿਆ, ਕੋਈ ਫਿਕਰ ਨਾ ਕਰੋ ਬੇਜੀ, ਮੈਨੂੰ ਆਪਣੇ ਕੋਲ ਹੀ ਸਮਝੋ, ਬਹੁਤ ਜਲਦੀ ਮੈਂ ਵਾਪਸ ਆ ਜਾਵਾਂਗਾ। ਮਾਇਆ ਨੇ ਡੂੰਘਾ ਸਾਹ ਭਰਿਆ। ਮੇਰੀ ਸਲਾਹ ਵੇ ਕੱਲ੍ਹ ਹੀ ਚਲਾ ਜਾਵਾਂ। ਇਤਨੀ ਜਲਦੀ? ਵੀਣੀ ਨੂੰ ਤੇ ਆ ਲੈਣ ਦੇ। ਪਰਸੋਂ ਨਹੀਂ ਤੇ ਚੌਥ ਬੁੱਧਵਾਰ ਨੂੰ ਉਸਨੇ ਫੇਰਾ ਪਾ ਕੇ ਆ ਜਾਣਾ ਵੇ। ਇਤਨੇ ਦਿਨ ਰੁਕਣਾ ਠੀਕ ਨਹੀਂ ਬੇਜੀ। ਡਾਕਟਰ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਤੈਨੂੰ ਅੱਜ ਹੀ ਚਲੇ ਜਾਣਾ ਚਾਹੀਦਾ ਹੈ, ਜ਼ਿੰਦਗੀ ਖਤਰੇ ਵਿੱਚ ਹੈ। ਖਤਰੇ ਦਾ ਨਾਂ ਸੁਣਦਿਆਂ ਹੀ ਮਾਇਆ ਦੇ ਦਿਲ ਨੂੰ ਝਟਕਾ ਜਿਹਾ ਵੱਜਿਆ। ਉਸ ਦੇ ਰੌਂਗਟੇ ਖੜ੍ਹੇ ਹੋ ਗਏ ਤੇ ਉਸਨੇ ਤੌਖਲੇ ਭਰੀ ਨਜ਼ਰ ਨਾਲ ਕੇਦਾਰ ਵੱਲ ਤੱਕ ਕੇ ਕਿਹਾ, ਹੈਂ? ਤਾਂ ਜ਼ਰੂਰ ਚਲਾ ਜਾ, ਮੈਂ ਨਹੀਂ ਰੋਕਦੀ। ਪਰ ਅੰਦਰੋਂ ਮਾਇਆ ਦਾ ਕਲੇਜਾ ਮੂੰਹ ਵੱਲ ਆ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਮਮਤਾ ਮਹਿਕ ਰਹੀ ਸੀ। ਉਹ ਬੋਲੀ, ਪਰ ਕਿਹੜੇ ਪਾਸੇ ਜਾਣ ਦੀ ਸਲਾਹ ਵੇ ਤੇਰੀ? ਨੇੜੇ ਹੀ ਜਾਵਾਂਗਾ, ਸ਼ਾਇਦ ਕੋਮਰੀ। ਤੇ ਖਰਚ ਲਈ? ਖਰਚ ਦਾ ਇੰਤਜ਼ਾਮ ਹੋ ਜਾਵੇਗਾ। ਕੇਦਾਰ ਨੇ ਚੀਚੀ ਵਿੱਚ ਪਾਈ ਹੋਈ ਮੁੰਦਰੀ ਵੱਲ ਤੱਕਦਿਆਂ ਕਿਹਾ, ਜਿਹੜੀ ਉਸ ਨੂੰ ਪਿਛਲੇ ਮਹੀਨੇ ਮਾਲਕ ਨੇ ਖੁਸ਼ ਹੋ ਕੇ ਇਨਾਮ ਦੇ ਤੌਰ ਤੇ ਦਿੱਤੀ ਸੀ। ਵੀਨੀ ਨੂੰ ਮਿਲੇ ਬਗੈਰ ਚਲਾ ਜਾਏਗਾ?
ਉਹ ਤੇ ਅਧਮੋਈ ਹੋ ਜਾਏਗੀ ਸੁਣ ਕੇ। ਮੈਂ ਉਸ ਨੂੰ ਰਸਤੇ ਵਿੱਚ ਮਿਲ ਕੇ ਜਾਣ ਦੀ ਕੋਸ਼ਿਸ਼ ਕਰਾਂਗਾ। ਗੁੱਜਰ ਖਾਨ ਕਿਹੜਾ ਕੋਈ ਦੂਰ ਹੈ? ਇਹ ਗੱਲਾਂ ਹੋ ਰਹੀਆਂ ਸਨ ਕਿ ਬਾਹਰੋਂ ਕਿਸੇ ਨੇ ਬੂਹਾ ਖੜਕਾਇਆ। ਕੇਦਾਰ ਨੇ ਝੱਟ ਆਪਣੇ ਮਾਲਕ ਦੀ ਆਵਾਜ਼ ਪਛਾਣ ਲਈ। ਉਹ ਡਰ ਨਾਲ ਕੰਬ ਉੱਠਿਆ ਤੇ ਝਟਪਟ ਉੱਠ ਕੇ ਪਿਛਲੀਆਂ ਪੌੜੀਆਂ ਵੱਲ ਜਾਂਦਾ ਹੋਇਆ ਮਾਇਆ ਦੇ ਕੰਨ ਵਿੱਚ ਕਹਿੰਦਾ ਗਿਆ, ਇਹ ਤੇ ਸਾਡਾ ਸਰਦਾਰ ਏ ਬੇਜੀ, ਉਸ ਨੂੰ ਮੇਰੀ ਬਾਬਤ ਕੁਝ ਨਾ ਦੱਸਣਾ, ਸਿਰਫ ਇਹੋ ਕਹਿਣਾ ਕਿ ਕੇਦਾਰ ਕੱਲ੍ਹ ਦਾ ਇੱਧਰ ਨਹੀਂ ਆਇਆ। ਬਿਲਕੁਲ ਨਾ ਦੱਸਣਾ ਬੇਜੀ, ਤੁਹਾਨੂੰ ਮੇਰੀ ਸਹੁੰ ਜੇ। ਤੇ ਉਹ ਝਟਪਟ ਪੌੜੀਆਂ ਥਾਣੀ ਕੋਠੇ ਤੇ ਚੜ੍ਹ ਗਿਆ। ਆਓ ਰੱਖ ਸਾਈਂ ਦੀ, ਬੂਹਾ ਖੋਲ੍ਹ ਕੇ ਮਾਇਆ ਨੇ ਕਿਹਾ। ਇੱਕ ਭਾਰੀ ਦੇਹ ਅੰਦਰ ਆ ਕੇ ਮੰਜੇ ਉੱਤੇ ਬੈਠ ਗਈ। ਤੁਸੀਂ ਪੰਨਾ ਲਾਲ ਹੋਰਾਂ ਦੇ ਘਰੋਂ ਜੇ? ਅਤਰ ਸਿੰਘ ਨੇ ਸਭ ਤੋਂ ਪਹਿਲਾ ਸਵਾਲ ਮਾਇਆ ਉੱਤੇ ਕੀਤਾ। ਸਿਰ ਦਾ ਪੱਲਾ ਨੀਵਾਂ ਕਰਦੀ ਹੋਈ ਮਾਇਆ ਬੋਲੀ, ਜੀ ਹਾਂ। ਸੁਣਾਓ, ਰਾਜੀ ਖੁਸ਼ੀ ਹੋ? ਸਰਦਾਰਨੀ ਹੋਰੀ ਰਾਜੀ ਖੁਸ਼ੀ ਨੇ? ਮਾਇਆ ਦਾ ਦਿਲ ਧੜਕ ਰਿਹਾ ਸੀ। ਉਹ ਕੁਝ ਸ਼ਰਮਿੰਦੀ ਵੀ ਸੀ ਕਿ ਸਰਦਾਰ ਕੀ ਕਹਿੰਦਾ ਹੋਵੇਗਾ ਕਿ ਉਸ ਦੇ ਇਤਨੇ ਵੱਡੇ ਅਹਿਸਾਨ ਬਦਲੇ ਉਸ ਦੇ ਘਰ ਤੀਕ ਧੰਨਵਾਦ ਕਰਨ ਲਈ ਵੀ ਨਹੀਂ ਆ ਸਕੀ। ਇਸ ਤੋਂ ਛੁੱਟ ਆਪਣੇ ਪਤੀ ਬਾਬਤ ਸਾਰੀਆਂ ਗੱਲਾਂ ਪੁੱਛਣ ਲਈ ਉਸ ਦਾ ਦਿਲ ਉਤਾਵਲਾ ਹੋ ਰਿਹਾ ਸੀ, ਪਰ ਸਰਦਾਰ ਹੋਰਾਂ ਮਜਮੂਨ ਹੀ ਹੋਰ ਛੇੜ ਦਿੱਤਾ। ਸਭ ਸੁੱਖ ਸਾਂਦ ਹੈ ਕਹਿਣ ਤੋਂ ਬਾਅਦ ਉਹ ਕਮਰੇ ਦੀਆਂ ਚੀਜ਼ਾਂ ਨੂੰ ਓਪਰੀ ਜਿਹੀ ਨਜ਼ਰ ਨਾਲ ਵੇਖਦਾ ਹੋਇਆ ਬੋਲਿਆ, ਕੇਦਾਰਨਾਥ ਦਾ ਪਤਾ ਕਰਨ ਆਇਆ ਸੀ। ਗਲੀ 'ਚੋਂ ਪਤਾ ਲੱਗਾ ਕਿ ਉਹ ਤੁਹਾਡੇ ਨਾਲ ਦੇ ਮਕਾਨ ਵਿੱਚ ਰਹਿੰਦਾ। ਮਕਾਨ ਨੂੰ ਜੰਦਰਾ ਵੱਜਾ ਹੋਇਆ ਸੀ। ਮੈਂ ਆਖਿਆ ਤੁਹਾਡੇ ਵੱਲੋਂ ਪਤਾ ਲੈਂਦਾ ਚੱਲਾਂ, ਸ਼ਾਇਦ ਤੁਹਾਨੂੰ ਹੀ ਕੁਝ ਮਾਲੂਮ ਹੋਵੇ। ਜੀ ਉਹ ਤੇ ਪਰਸੋਂ ਦਾ ਨਹੀਂ ਵੇਖਿਆ, ਮਾਇਆ ਨੇ ਕਹਿ ਤਾਂ ਦਿੱਤਾ, ਪਰ ਇਸ ਝੂਠ ਨੇ ਜਿਵੇਂ ਉਸ ਦਾ ਗਲਾ ਘੁੱਟ ਲਿਆ। ਉਹ ਸੋਚਣ ਲੱਗੀ, ਜੇ ਕੇਦਾਰ ਦੇ ਖੰਘਣ ਨਾਲ, ਜਿਹੜੀ ਅਕਸਰ ਉਸ ਨੂੰ ਲੱਗੀ ਰਹਿੰਦੀ ਹੈ, ਜਾਂ ਹੋਰ ਕਿਸੇ ਤਰ੍ਹਾਂ ਇਸ ਨੂੰ ਕੇਦਾਰ ਦੇ ਕੋਠੇ ਉੱਤੇ ਹੋਣ ਦਾ ਸ਼ੱਕ ਪੈ ਗਿਆ, ਫੇਰ ਕੀ ਬਣੇਗਾ? ਅੱਛਾ, ਅਤਰ ਸਿੰਘ ਨੇ ਕੁਝ ਸੋਗੀ ਜਿਹੇ ਲਹਿਜੇ ਵਿੱਚ ਪੁੱਛਿਆ, ਉਸ ਦੇ ਹੋਰ ਕਿਸੇ ਟਿਕਾਣੇ ਦਾ ਤੁਹਾਨੂੰ ਪਤਾ ਹੋਵੇ, ਜਿੱਥੇ ਕਿਤੇ ਉਸ ਦਾ ਆਉਣ ਜਾਣ ਹੋਵੇ? ਬੜਾ ਜ਼ਰੂਰੀ ਕੰਮ ਸੀ ਉਸ ਨਾਲ। ਜੀ ਹੋਰ ਤੇ ਉਸ ਦੇ ਕਿਸੇ ਟਿਕਾਣੇ ਦਾ ਪਤਾ ਨਹੀਂ। ਅੱਛਾ। ਅਤਰ ਸਿੰਘ ਦਾ ਰੰਗ ਉੱਡਦਾ ਜਾ ਰਿਹਾ ਸੀ। ਉਹ ਉੱਠਣ ਹੀ ਲੱਗਾ ਸੀ ਕਿ ਮਾਇਆ ਨੇ ਬੜੀ ਮਿੰਨਤ ਦੇ ਰੰਗ ਵਿੱਚ ਹੱਥ ਜੋੜ ਕੇ ਕਿਹਾ, ਜੀ ਜਰਾ ਕੁ ਬਹਿ ਜਾਓ, ਮੈਂ ਇੱਕ ਦੋ ਗੱਲਾਂ ਪੁੱਛਣੀਆਂ ਨੇ। ਹਾਂ ਦੱਸੋ, ਕਹਿ ਕੇ ਉਹ ਉੱਠਦਾ ਉੱਠਦਾ ਫਿਰ ਬੈਠ ਗਿਆ। ਉਸ ਨੂੰ ਭੁੱਲਿਆ ਨਹੀਂ ਸੀ ਜਿਹੜੀ ਉਸਨੇ ਅੱਜ ਤੋਂ ਛੇ ਮਹੀਨੇ ਪਹਿਲਾਂ ਪੰਨਾ ਲਾਲ ਨਾਲ ਬੇਇਨਸਾਫੀ ਕੀਤੀ ਸੀ ਤੇ ਉਸ ਤੋਂ ਬਾਅਦ ਅੱਜ ਤੱਕ ਉਸਨੇ ਪੰਨਾ ਲਾਲ ਦੀ ਸ਼ਕਲ ਨਹੀਂ ਸੀ ਵੇਖੀ। ਉਹ ਪੁੱਛਣ ਲੱਗਾ, ਸੁਣਾਓ, ਪੰਨਾ ਲਾਲ ਹੋਰੀ ਅੱਜ ਕੱਲ੍ਹ ਕਿੱਥੇ ਕੰਮ ਕਰਦੇ ਨੇ? ਇੱਥੇ ਹੀ ਨੇ ਕਿ ਬਾਹਰ ਕਿਤੇ ਗਏ ਹੋਏ ਨੇ? ਇਹ ਅਜੀਬ ਪ੍ਰਸ਼ਨ ਸੁਣ ਕੇ ਮਾਇਆ ਘਬਰਾ ਜਿਹੀ ਗਈ। ਉਹ ਬਿਤਰ-ਬਿਤਰ ਉਸਦੇ ਮੂੰਹ ਵੱਲ ਤੱਕਣ ਲੱਗੀ। ਇਹੋ ਗੱਲ ਪੁੱਛਣ ਲਈ ਤਾਂ ਉਸਨੇ ਉਸ ਨੂੰ ਮੁੜ ਬਿਠਾਇਆ ਸੀ। ਫਿਰ ਉਸਨੇ ਖਿਆਲ ਕੀਤਾ, ਖਬਰੇ ਕਿਸੇ ਹੋਰ ਦੇ ਭੁਲੇਖੇ ਇਹ ਸਵਾਲ ਕਰ ਰਿਹਾ ਹੈ ਤੇ ਜਾਂ ਆਪਣੀ ਨੇਕੀ ਲੁਕਾਉਣ ਲਈ। ਉਹ ਬੋਲੀ, ਜੀ ਇਹ ਗੱਲ ਤੇ ਸਗੋਂ ਮੈਂ ਤੁਹਾਡੇ ਕੋਲੋਂ ਪੁੱਛਣ ਲੱਗੀ ਸੀ। ਮੇਰੇ ਕੋਲੋਂ? ਅਤਰ ਸਿੰਘ ਨੇ ਹੈਰਾਨੀ ਨਾਲ ਉਸਦੇ ਮੂੰਹ ਵੱਲ ਤੱਕ ਕੇ ਕਿਹਾ, ਮੈਨੂੰ ਤਾਂ ਉਸਦਾ ਪਤਾ ਹੀ ਨਹੀਂ। ਜੀ ਤੁਸੀਂ ਉਹਨਾਂ ਨੂੰ ਬੰਬਈ ਜੋ ਭੇਜਿਆ ਹੋਇਆ ਹੈ। ਮੈਂ ਤੁਹਾਡੇ ਵੱਲ ਆਉਣ ਆਉਣ ਦੀ ਕਰਦੀ ਰਹੀ ਕੋਈ ਪਤਾ ਕਰ ਆਵਾਂ, ਪਰ ਕੁੜੀ ਦੇ ਵਿਆਹ ਕਰਕੇ ਘਰ ਚੋਂ ਨਿਕਲਣ ਦਾ ਹੀ ਨਹੀਂ ਹੋ ਸਕਿਆ।
ਜੀ ਸੱਚੀ ਗੱਲ ਜੀ, ਮੂੰਹ ਤੇ ਵਡਿਆਈ ਚੰਗੀ ਨਹੀਂ ਹੁੰਦੀ। ਸਾਡਾ ਤੇ ਵਾਲ-ਵਾਲ ਤੁਹਾਨੂੰ ਅਸੀਸਾਂ ਦਿੰਦਾ ਰਹਿੰਦਾ ਏ। ਸਾਡੇ ਭਾਣੇ ਤੇ ਤੁਸੀਂ ਨਰਸਿੰਘ ਅਵਤਾਰ ਬਣ ਕੇ ਥੰਮ ਚੋਂ ਬੌੜੇ ਹੋ, ਜਿਹੜਾ ਤੁਸਾਂ ਥੁੜੇ ਵੇਲੇ ਸਾਨੂੰ ਅੱਠ ਸੌ ਰੁਪਈਆ ਦੇ ਦਿੱਤਾ। ਭਲਾ ਐਡਾ ਜੇਰਾ ਵੀ ਕਿਸੇ ਦਾ ਹੋਵੇਗਾ? ਪਰਮਾਤਮਾ ਤੁਹਾਨੂੰ ਸਲਾਮਤ ਰੱਖੇ। ਮਾਇਆ ਦੀਆਂ ਗੱਲਾਂ ਨੂੰ ਅਤਰ ਸਿੰਘ ਇਸ ਤਰ੍ਹਾਂ ਸੁਣ ਰਿਹਾ ਸੀ ਜਿਵੇਂ ਉਹ ਕਿਸੇ ਅਜਿਹੀ ਬੋਲੀ ਵਿੱਚ ਬੋਲ ਰਹੀ ਹੋਵੇ ਜਿਸ ਦਾ ਇੱਕ ਵੀ ਅੱਖਰ ਉਸ ਦੀ ਸਮਝ ਵਿੱਚ ਨਹੀਂ ਆ ਰਿਹਾ। ਮਾਇਆ ਦੇ ਚੁੱਪ ਹੋ ਜਾਣ ਤੋਂ ਬਾਅਦ ਵੀ ਕਿੰਨਾ ਚਿਰ ਉਸ ਦੇ ਮੂੰਹੋਂ ਕੋਈ ਜਵਾਬ ਨਾ ਨਿਕਲਿਆ। ਅਖੀਰ ਉਸਨੇ ਪੁੱਛਿਆ, ਤੂੰ ਬੀਬੀ ਕਿਸ ਦੀ ਗੱਲ ਕਰ ਰਹੀ ਏਂ? ਸ਼ਾਇਦ ਤੂੰ ਮੈਨੂੰ ਪਛਾਤਾ ਨਹੀਂ। ਗਲ 'ਚ ਪੱਲਾ ਪਾ ਕੇ ਹੋਰ ਨਿਮਰਤਾ ਨਾਲ ਮਾਇਆ ਬੋਲੀ, ਜੀ ਤੁਹਾਨੂੰ ਨਹੀਂ ਪਛਾਣਾਂਗੀ, ਜਿਨ੍ਹਾਂ ਦਾ ਛੇਆਂ ਵਰਿਆਂ ਤੋਂ ਨਿਮਕ ਖਾ ਰਹੇ ਹਾਂ। ਇੱਕ ਉਹ ਨੇ ਜਿਹੜੇ ਸਰਸਾਈ ਕਰਦੇ ਨੇ ਤੇ ਸੇਰ ਕਰਕੇ ਜਤਾਉਂਦੇ ਨੇ, ਤੇ ਇੱਕ ਤੁਸੀਂ ਹੋ ਕਿ ਐਡੀਆਂ ਕਰਨੀਆਂ ਕਰਕੇ ਵੀ ਲੁਕਾ ਰਹੇ ਹੋ। ਇਹ ਧਰਤੀ ਤੁਹਾਡੇ ਵਰਗਿਆਂ ਦੇ ਆਸਰੇ ਹੀ ਤਾਂ ਖਲੋਤੀ ਏ। ਪਰ ਬੀਬੀ, ਮੈਂ ਤੇ ਤੁਹਾਨੂੰ ਕੁਝ ਨਹੀਂ ਦਿੱਤਾ। ਤੇਰੇ ਆਦਮੀ ਨੂੰ ਮੇਰੇ ਕੋਲੋਂ ਨੌਕਰੀ ਛੱਡਿਆਂ ਤੇ ਸ਼ਾਇਦ ਪੰਜ ਛੇ ਮਹੀਨੇ ਹੋ ਗਏ ਨੇ। ਮਾਇਆ ਚੱਕਰ ਵਿੱਚ ਪੈ ਗਈ। ਅਜੇ ਵੀ ਉਸ ਦਾ ਖਿਆਲ ਸੀ ਕਿ ਅਤਰ ਸਿੰਘ ਆਪਣੀ ਸੁਭਾਵਿਕ ਫਰਾਖ ਦਿਲੀ ਤੇ ਨਿਰਮਾਨਤਾ ਕਰਕੇ ਉਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਹੈ। ਉਹ ਬੋਲੀ, ਜੀ ਉਹ ਕਦੋਂ ਤੱਕ ਆਉਣਗੇ? ਛੇ ਮਹੀਨੇ ਹੋ ਗਏ ਨੇ ਗਿਆਂ, ਕੁੜੀ ਦੇ ਵਿਆਹ ਤੇ ਵੀ ਨਹੀਂ ਆ ਸਕੇ। ਲਿਖਿਆ ਸਾਨੇ ਸਰਦਾਰ ਹੋਰਾਂ ਦਾ ਜਦੋਂ ਹੁਕਮ ਹੋਵੇਗਾ ਉਦੋਂ ਆਵਾਂਗਾ। ਅਜੇ ਕੰਮ ਦਾ ਬੜਾ ਜ਼ੋਰ ਏ। ਜੰਮ ਜੰਮ ਟਿਕੇ ਰਹਿਣ ਜੀ, ਤੁਹਾਡੇ ਹੁੰਦਿਆਂ ਸਾਨੂੰ ਕਾਹਦਾ ਵਗੋਚਾ ਵੇ? ਤਨਖਾਹ ਦੇ ਰੁਪਈਏ ਮਹੀਨੇ ਦੇ ਮਹੀਨੇ ਆ ਜਾਂਦੇ ਨੇ, ਸਾਨੂੰ ਹੋਰ ਕੀ ਚਾਹੀਦਾ ਵੇ? ਪਰ ਵੇਖੋ ਨਾ ਜੀ, ਨਿੱਕੇ ਨਿੱਕੇ ਬਾਲ ਜੋ ਹੋਏ, ਕਦੀ ਇੱਕ ਰਾਤ ਵੀ ਵਿਛੜ ਕੇ ਨਹੀਂ ਸਨ ਰਹੇ। ਅੱਧਾ ਸਾਲ ਹੋ ਗਿਆ ਨੇ ਸਹਿੰਦਿਆਂ। ਤੁਸੀਂ ਮੇਰੀ ਖਾਤਰ ਹੀ ਇੱਕ ਅਠਵਾਰੀ ਦੀ ਛੁੱਟੀ ਦੇ ਭੇਜੋ ਨੇ, ਬਾਲਾਂ ਨੂੰ ਮਿਲ ਜਾਣਗੇ। ਅਤਰ ਸਿੰਘ ਜਿਉਂ-ਜਿਉਂ ਇਸ ਗੁੱਥੀ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦਾ, ਤਿਉਂ-ਤਿਉਂ ਇਹ ਸਗੋਂ ਵਧੇਰੇ ਉਲਝਦੀ ਜਾਂਦੀ ਸੀ। ਉਹ ਅਚੰਭੇ ਵਿੱਚ ਕਾਹਲਾ ਪੈ ਕੇ ਬੋਲਿਆ, ਬੀਬੀ, ਤੈਨੂੰ ਮੇਰੀਆਂ ਗੱਲਾਂ ਦੀ ਸਮਝ ਨਹੀਂ ਆਈ? ਕਿਸ ਨੇ ਉਹਨੂੰ ਬੰਬਈ ਭੇਜਿਆ ਏ ਤੇ ਕਿਸ ਨੇ ਤੁਹਾਨੂੰ ਲੜਕੀ ਦੇ ਵਿਆਹ ਲਈ ਰੁਪਏ ਦਿੱਤੇ ਹਨ? ਬੰਬਈ ਵਿੱਚ ਮੇਰੀ ਨਾ ਕੋਈ ਦੁਕਾਨ ਏ, ਨਾ ਕੋਈ ਏਜੰਸੀ। ਤਾਂਹੀਓ ਤੇ ਮੈਂ ਕਹਿਣਾ ਵਾਂ ਤੁਹਾਨੂੰ ਭੁਲੇਖਾ ਲੱਗਾ ਹੋਣਾ ਏ। ਤੇਰਾ ਆਦਮੀ ਅੱਜ ਕੱਲ੍ਹ ਕਿਸੇ ਹੋਰ ਪਾਸ ਨੌਕਰੀ ਕਰਦਾ ਹੋਵੇਗਾ। ਮੇਰੇ ਪਾਸੋਂ ਹਟਿਆਂ ਤੇ ਕਾਫੀ ਚਿਰ ਹੋ ਚੁੱਕਾ ਏ। ਤੇ ਉਹ ਕਾਹਲੀ ਨਾਲ ਉੱਠ ਕੇ ਜਾਣ ਨੂੰ ਤਿਆਰ ਹੋ ਪਿਆ। ਮਾਇਆ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ। ਉਹ ਹੈਰਾਨ ਸੀ ਕਿ ਉਹ ਕੀ ਸੁਣ ਰਹੀ ਹੈ। ਘੜੀ ਮੁੜੀ ਸਰਦਾਰ ਦੀ ਗੱਲ ਦਾ ਵਿਰੋਧ ਕਰਨਾ ਵੀ ਉਹ ਢੀਠਪੁਣਾ ਸਮਝਦੀ ਸੀ। ਤੇ ਅਤਰ ਸਿੰਘ ਦੇ ਰੌਂ ਵਿੱਚੋਂ ਹੈਰਾਨੀ ਤੇ ਛਿੱਥਾਪਣ ਵੇਖ ਕੇ ਉਹ ਇਹ ਵੀ ਨਹੀਂ ਸੀ ਸਮਝ ਸਕਦੀ ਕਿ ਉਹ ਝੂਠ ਕਹਿ ਰਿਹਾ ਹੈ। ਉਸ ਦਾ ਸਿਰ ਇੱਕਦਮ ਚਕਰਾ ਉੱਠਿਆ। ਫਿਰ ਵੀ ਆਖਰ ਕਿਸੇ ਨਤੀਜੇ ਤੇ ਤਾਂ ਅੱਪੜਨਾ ਹੀ ਚਾਹੀਦਾ ਹੈ, ਇਹ ਖਿਆਲ ਕਰਕੇ ਉਹ ਬੋਲੀ, ਜੀ ਕੇਦਾਰ ਤੁਹਾਡੇ ਕੋਲ ਹੀ ਕੰਮ ਕਰਦਾ ਵੇ ਕਿ ਨਾ? ਹਾਂ, ਮੇਰੇ ਕੋਲ ਹੈ। ਤੇ ਉਸ ਨੂੰ ਤੁਸਾਂ ਏਜੰਸੀ ਦੇ ਕੰਮ ਤੋਂ ਹਟਾ ਕੇ ਇੱਥੋਂ ਦੀ ਦੁਕਾਨ ਤੇ ਨਹੀਂ ਸੀ ਰੱਖਿਆ ਕਿ ਜਦ ਤੋੜੀ ਉਹ ਬੰਬਈਓਂ ਨਹੀਂ ਆਉਂਦੇ ਤਦ ਤੀਕ ਕੇਦਾਰ ਉਹਨਾਂ ਦੀ ਥਾਂ ਕੰਮ ਕਰੇਗਾ? ਕੇਦਾਰ ਨੂੰ ਮੈਂ ਬੇਸ਼ੱਕ ਪੰਨਾ ਲਾਲ ਦੀ ਥਾਂ ਰੱਖਿਆ ਸੀ, ਪਰ ਪੰਨਾ ਲਾਲ ਨੂੰ ਉਸੇ ਦਿਨ ਨੌਕਰੀਆਂ ਤੋਂ ਅਲੱਗਾ ਕਰ ਦਿੱਤਾ ਸੀ ਜਿਸ ਦਿਨ ਕੇਦਾਰ ਨੂੰ ਰੱਖਿਆ ਸੀ। ਉਹ ਖੁਦ ਕੇਦਾਰ ਨੂੰ ਕੰਮ ਦਾ ਚਾਰਜ ਦੇ ਕੇ ਤੇ ਆਪਣੀ ਤਨਖਾਹ ਚੁੱਕਦੀ ਕਰਕੇ ਗਿਆ ਸੀ। ਉਸ ਤੋਂ ਬਾਅਦ ਮੈਨੂੰ ਕੋਈ ਪਤਾ ਨਹੀਂ ਕਿ ਪੰਨਾ ਲਾਲ ਕਿੱਥੇ ਹੈ ਤੇ ਕਿੱਥੇ ਨਹੀਂ। ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਆਉਂਦਾ ਹੀ ਉਸ ਬਾਬਤ ਤੁਹਾਡੇ ਕੋਲੋਂ ਪੁੱਛਦਾ ਕਿਉਂ?
ਤੁਹਾਨੂੰ ਉਹਨਾਂ ਬਾਬਤ ਕੁਝ ਵੀ ਨਹੀਂ ਪਤਾ ਜੀ? ਮਾਇਆ ਨੇ ਪਥਰਾਈਆਂ ਅੱਖਾਂ ਉਸ ਉੱਤੇ ਗੱਡੀ ਇਹ ਵਾਕ ਇਸ ਤਰ੍ਹਾਂ ਮੂੰਹੋਂ ਕੱਢਿਆ ਜਿਵੇਂ ਬੇਹੋਸ਼ੀ ਵਿੱਚ ਬੋਲ ਰਹੀ ਹੋਵੇ, ਤੇ ਉਸਨੇ ਚਾਹਿਆ ਕਿ ਕੋਠੇ ਤੋਂ ਕਦਾਰ ਨੂੰ ਆਵਾਜ਼ ਮਾਰ ਕੇ ਸਾਰਾ ਮਾਮਲਾ ਉਸਦੇ ਸਾਹਮਣੇ ਦੁਹਰਾਵੇ, ਪਰ ਕਦਾਰ ਦੀ ਪਾਈ ਹੋਈ ਸਹੁੰ ਨੇ ਉਸ ਨੂੰ ਅਜਿਹਾ ਨਾ ਕਰਨ ਦਿੱਤਾ। ਪਰ ਬੀਬੀ, ਮਾਇਆ ਨੂੰ ਅੱਤ ਦਰਜੇ ਦੀ ਹੈਰਾਨੀ ਵਿੱਚ ਡੁੱਬੀ ਤੇ ਉਸਦੇ ਚਿਹਰੇ ਤੇ ਹਵਾਈਆਂ ਉੱਡਦੀਆਂ ਵੇਖ ਕੇ ਅਤਰ ਸਿੰਘ ਨੇ ਪੁੱਛਿਆ, ਤੈਨੂੰ ਕਿਸ ਕਿਹਾ ਸੀ ਕਿ ਪੰਨਾ ਲਾਲ ਨੂੰ ਬੰਬਈ ਮੈਂ ਭੇਜਿਆ? ਜੀ ਕੇਦਾਰ ਨੇ। ਕੇਦਾਰ ਨੇ? ਝਟਕ ਸੋਚਣ ਤੋਂ ਬਾਅਦ ਅਤਰ ਸਿੰਘ ਨੇ ਪੁੱਛਿਆ, ਤਾਂ ਜਿਹੜੇ ਬੀਬੀ ਤੂੰ ਕਹਿੰਦੀ ਹੈ ਕਿ ਹਰ ਮਹੀਨੇ ਤਨਖਾਹ ਦੇ ਰੁਪਈਏ ਤੁਹਾਨੂੰ ਆਉਂਦੇ ਨੇ, ਉਹ ਮਨੀ ਆਰਡਰ ਹੋ ਕੇ ਆਉਂਦੇ ਨੇ? ਨਹੀਂ ਜੀ, ਉਹ ਕਦਾਰ ਲਿਆ ਕੇ ਦਿੰਦਾ ਵੇ। ਉਹ ਕਹਿੰਦਾ ਵੇ ਕਿ ਸਰਦਾਰ ਹੋਰੀਂ ਆਪਣੇ ਹੱਥੀਂ ਦਿੰਦੇ ਹੁੰਦੇ ਨੇ। ਬੜੀ ਹੈਰਾਨੀ ਦੀ ਗੱਲ ਹੈ, ਮੈਂ ਤੇ ਉਹਨੂੰ ਇਸ ਮਤਲਬ ਲਈ ਕਦੀ ਇੱਕ ਪੈਸਾ ਵੀ ਨਹੀਂ ਦਿੱਤਾ, ਨਾਲੇ ਦੇਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ, ਜਦ ਕਿ ਪੰਨਾ ਲਾਲ ਮੇਰੇ ਕੋਲ ਨੌਕਰੀ ਨਹੀਂ। ਅਤਰ ਸਿੰਘ ਕਿੰਨਾ ਚਿਰ ਸੋਚੀਂ ਪਿਆ ਰਿਹਾ, ਫਿਰ ਬੋਲਿਆ, ਹਾਂ ਤੇ ਬੀਬੀ, ਤੂੰ ਹੁਣ ਕਿਹਾ ਕਿ ਤੇਰੀ ਲੜਕੀ ਦੇ ਵਿਆਹ ਲਈ ਮੈਂ ਕੁਝ ਦਿੱਤਾ ਸੀ। ਜੀ ਹਾਂ, ਅੱਠ ਸੌ ਰੁਪਏ ਪਿਛਲੇਰੇ ਮਹੀਨੇ ਕਦਾਰ ਨੇ ਤੁਹਾਡੇ ਕੋਲੋਂ ਲਿਆ ਕੇ ਮੈਨੂੰ ਦਿੱਤੇ ਸਨ। ਉਹ ਰੁਪਈਏ ਤੁਸਾਂ ਨਹੀਂ ਸਨ ਦਿੱਤੇ? ਨਹੀਂ, ਮੈਨੂੰ ਤੇ ਇਹ ਵੀ ਨਹੀਂ ਪਤਾ ਕਿ ਕਦੋਂ ਤੁਹਾਡੀ ਲੜਕੀ ਦਾ ਵਿਆਹ ਹੋਣਾ ਹੈ। ਜੀ ਵਿਆਹ ਤੇ ਸੁੱਖ ਨਾਲ ਹੋ ਚੁੱਕਾ ਹੈ, ਪਰਸੋਂ ਡੋਲੀ ਤੁਰੀ ਹੈ। ਅੱਛਾ, ਤੇ ਪੰਨਾ ਲਾਲ ਦਾ ਤੁਹਾਨੂੰ ਕਦੀ ਕੋਈ ਖੱਤ ਵੀ ਆਇਆ ਸੀ? ਜੀ ਖੱਤ ਤੇ ਕਈ ਆ ਚੁੱਕੇ ਨੇ, ਇੱਕ ਖੱਤ ਵਿਆਹ ਤੋਂ ਕੁਝ ਦਿਨ ਪਹਿਲਾਂ ਆਇਆ ਸੀ। ਅੱਛਾ, ਕੋਈ ਚਿੱਠੀ ਵਿਖਾਓ ਖਾਂ ਉਸਦੀ। ਜੀ ਬਾਕੀ ਤੇ ਸਾਰੀਆਂ ਕਦਾਰ ਕੋਲ ਆਉਂਦੀਆਂ ਨੇ, ਉਹ ਮੈਨੂੰ ਸੁਣਾ ਕੇ ਕੋਲ ਹੀ ਰੱਖ ਲੈਂਦਾ ਸੀ, ਪਰ ਛੇਕੜਲਾ ਖੱਤ ਕਿਤੇ ਡਾਕੀਆ ਉਸਦੇ ਨਿੱਕੇ ਕਾਕੇ ਨੂੰ ਦੇ ਗਿਆ ਸੀ। ਕਦਾਰ ਘਰ ਨਹੀਂ ਸੀ ਉਦਣ। ਮਾਇਆ ਨੇ ਉੱਠ ਕੇ ਇੱਧਰ ਉੱਧਰ ਵੇਖਿਆ ਤੇ ਇੱਕ ਨੁੱਕਰੋਂ ਉਸ ਨੂੰ ਖੱਤ ਲੱਭ ਪਿਆ, ਜਿਹੜਾ ਲਿਆ ਕੇ ਉਸਨੇ ਅਤਰ ਸਿੰਘ ਦੇ ਹੱਥ ਵਿੱਚ ਫੜਾ ਦਿੱਤਾ। ਪੋਸਟਕਾਰਡ ਦੇ ਅੱਖਰਾਂ ਉੱਤੇ ਨਜ਼ਰ ਪੈਂਦਿਆਂ ਹੀ ਅਤਰ ਸਿੰਘ ਦੇ ਮੂੰਹੋਂ ਨਿਕਲਿਆ, ਇਹ ਤੇ ਸਾਫ਼ ਕਦਾਰ ਦੇ ਹੱਥਾਂ ਦਾ ਲਿਖਿਆ ਹੋਇਆ ਹੈ, ਮੈਂ ਦੋਵਾਂ ਦੇ ਦਸਤਕ ਚੰਗੀ ਤਰ੍ਹਾਂ ਪਛਾਣਦਾ ਵਾਂ। ਫਿਰ ਉਸਨੇ ਡਾਕਖਾਨੇ ਦੀ ਮੋਹਰ ਨੂੰ ਧਿਆਨ ਨਾਲ ਵੇਖਿਆ ਤੇ ਕਿਹਾ, ਮੋਹਰ ਮਿਟਾਉਣ ਦੀ ਭਾਵੇਂ ਕਾਫੀ ਕੋਸ਼ਿਸ਼ ਕੀਤੀ ਗਈ ਹੈ, ਪਰ ਸਾਫ਼ ਲੱਗਦਾ ਹੈ ਕਿ ਇਹ ਮੋਹਰ ਰਾਵਲਪਿੰਡੀ ਦੇ ਡਾਕਖਾਨੇ ਦੀ ਏ ਤੇ ਸਰਨਾਮਾ ਕਦਾਰ ਦੀ ਮਾਰਫਤ ਹੈ। ਅਤਰ ਸਿੰਘ ਇੱਕ ਵਾਰੀ ਫੇਰ ਡੂੰਘੀਆਂ ਸੋਚਾਂ ਵਿੱਚ ਪੈ ਗਿਆ ਤੇ ਉਸਨੇ ਇੱਕਦਮ ਸਿਰ ਚੁੱਕ ਕੇ ਪੁੱਛਿਆ, ਅੱਛਾ ਬੀਬੀ, ਕਦਾਰ ਨੇ ਅੱਜ ਵੀ ਤੁਹਾਨੂੰ ਕੋਈ ਰਕਮ ਲਿਆ ਕੇ ਦਿੱਤੀ ਏ? ਮਾਇਆ ਠਠੰਬਰ ਕੇ ਰਹਿ ਗਈ। ਉਸਦੇ ਮੂੰਹੋਂ ਹਾਂ ਅੱਖਰ ਨਿਕਲ ਹੀ ਚੱਲਿਆ ਸੀ ਕਿ ਰੱਬ ਸਬੱਬੀ ਇਸ ਦੇ ਥਾਂ ਤੇ ਨਹੀਂ ਨਿਕਲ ਗਿਆ। ਉਸ ਨੂੰ ਸਮਝਣ ਵਿੱਚ ਦੇਰ ਨਾ ਲੱਗੀ ਕਿ ਭਾਵੇਂ ਇਹ ਰੁਪਈਆ ਕਦਾਰ ਨੇ ਦੁਕਾਨ ਤੋਂ ਹੀ ਲਿਆਂਦਾ ਹੋਵੇ ਤੇ ਇਸ ਦੇ ਦੱਸਣ ਨਾਲ ਵਿਚਾਰੇ ਕਦਾਰ ਉੱਤੇ ਖਬਰੇ ਕੀ ਆਫਤ ਆ ਜਾਵੇ। ਅਤਰ ਸਿੰਘ ਲਈ ਹੁਣ ਤੱਕ ਇੱਕ ਮਿੰਟ ਲਈ ਵੀ ਉੱਥੇ ਠਹਿਰਨਾ ਮੁਸ਼ਕਲ ਹੋ ਗਿਆ। ਮਾਇਆ ਅਜੇ ਹੋਰ ਵੀ ਕਈ ਗੱਲਾਂ ਪੁੱਛਣੀਆਂ ਚਾਹੁੰਦੀ ਸੀ, ਪਰ ਉਹ ਝਟਪਟ ਉੱਠ ਕੇ ਚੱਲਦਾ ਬਣਿਆ। ਉਸ ਦੇ ਜਾਣ ਤੋਂ ਬਾਅਦ ਮਾਇਆ ਉੱਡਦੀ ਹੋਈ ਕੋਠੇ ਤੇ ਚੜ੍ਹੀ, ਪਰ ਕਦਾਰ ਦਾ ਕਿਤੇ ਪਤਾ ਨਹੀਂ ਲੱਗਾ। ਤੇ ਇਸ ਦੇ ਨਾਲ ਹੀ ਭਾਗ ਸਤਾਰਵਾਂ ਖਤਮ ਹੁੰਦਾ ਹੈ। ਉਮੀਦ ਹੈ ਤੁਹਾਨੂੰ ਨਾਵਲ ਚੰਗਾ ਲੱਗ ਰਿਹਾ ਹੋਵੇਗਾ, ਔਰ ਜਿਹੜੇ ਦੋਸਤ ਇਸ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਔਰ ਜਿਹੜੇ ਦੋਸਤ ਲਗਾਤਾਰ ਚੈਨਲ ਨੂੰ ਦੇਖਦੇ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਔਰ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਜਿਹੜਾ ਆਪਣਾ ਕੰਮ ਕਿਸ ਤਰ੍ਹਾਂ ਦਾ ਲੱਗ ਰਿਹਾ, ਨਾਵਲ ਕਿਸ ਤਰ੍ਹਾਂ ਦਾ ਲੱਗ ਰਿਹਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।